ਮਖੌਨਿ ਬੇਤਲਾ ਤੋਂ ਬੈਲ ਪਾਸ ਕੀਤੇ ਗਏ ਸੰਗਠਨਾਂ ਵਾਸਤੇ ਪਿਛਲੇ ਕਾਫੀ ਸਮੇਂ ਤੋਂ ਭਾਤੀ ਸੰਗਤ ਸੀਯੂ ਸੰਘਾ ਵਾਸਤੇ ਵਿਰੋਧ ਵਾਸਤੇ ਰੋਜ਼ਾਨਾ ਹੀ ਉੱਥੇ ਕਟਕਰਤਾਵੋ ਕੇ ਸੰਗਠਨ ਵਾਸਤੇ ਪ੍ਰੈਕਟੀਕਲ ਵਾਸਤੇ ਕਰਤਾ ਹੋਈਏ ਇਸ ਵਾਸਤੇ ਅੱਜ ਸਾਡੇ ਸਾਹਮਣੇ ਸੰਗਤਾਂ ਬਹੁਤ ਸਤੁਕੀ ਇਸ ਸਰੋਤ ਵਿੱਚ ਭਾਰ ਅਤੇ ਇੱਕ ਸਮਾਜ ਦੇ ਹੱਥ ਵਿੱਚ ਬੈਲੀ ਕੱਟੀ ਜਾ ਰਹੀ ਸਤੁਰਜੀ ਆਪ ਜੀ ਕਿਰਪਾ ਕਰੋ ਬੇਕਰੋ ਸਤਿਗੁਰੂ ਜੀ ਕਿਸਾਨਾਂ ਦੇ ਅਤੇ ਸੰਤਾਂ ਦੇ ਸਿੱਤੇ ਮੇਰ ਪ੍ਰਾਤਿਖੋ ਜੰਗੀ ਕਰਨ ਦਾਤਾ ਬਖਸ਼ਿ ਕਰੋ ਅਸੀਂ ਸੰਸਵਈਓ ਕਿ ਸਤਿਗੁਰੂ ਜੀ ਸਭ ਤਾਉ ਬਖਸ਼ ਕਰੋ ਸਹੀ ਪਿਆਰੇ ਮੇਲੋ ਜਿਨ੍ਹਾਂ ਮੇਰਾ ਤੇਰਾ ਨਾਮ ਚਿਤਾਵੈ ਨਾਮ ਨਾਮ ਚੜਦੀ ਕਲਾ ਜਿਹੜੇ ਭੜੀ ਅਸਮਤ ਦਾਉ ਦਾ ਆ ਗੇਨ ਇੰਟੂ ਦ ਕਾਕਸ ਆਫ ਦ ਇਸ਼ੂ ਬਹੁਤ ਖੁਸ਼ੀ ਹੋਈ ਸਾਰਿਆਂ ਨੂੰ ਦੇਖ ਕੇ ਇਟਸ ਵੈਰੀ Encouraging to see this many people here this long into the protest. You know that our brothers and sisters are in Dimi and they're ready to be here for months if they need to because if they don't protest now, it's the end of it for them. So they figured they'd rather die fighting in the streets of Dimi than go home and die a slow death. That's number one. Number two younger generation here that's sharing stuff on social media, you may have noticed your traffic going down. You may have seen your posts getting blocked. You may have seen your Instagram pages and posts being suppressed by social media. And the reason for that is the Facebooks and the Zuckerbergs of the world are tied up with the ambanis and indanis of the world who are suppressing our voices Ambandi and indanis have sold 10% of their company to mark zuckerberg so it is in their best interest that you do not share that you do not post that you do not raise awareness about this issue if you take a look around you you see how many nishan signs you see we did our dance before the narrative behind the indian media is to separate this, that this is only a farming issue. Right now, it is a farming issue. In the past, it's been a water issue. In the past, it's been a land issue. In the past, it's been a genocidal issue, where they're attacking and killing and disappearing your people. Today, it's a farmer issue. So please do not forget, and please do not play into the Indian narrative, that this is only a farming issue. This is just the latest attack by the indian government to suppress our voices and to kill us so it's very encouraging to see all of you here please continue to stay informed please continue to share the message whatever protests we have here there's daily protests and he said jadon vi aaya sire da choti da kull alam da dushman aa jeda sikhan de samne aaya jinu sikhan ne taaya jeda eh jeda eh ਮੈਂ ਅੱਗੇ ਵੀ ਕਹਣਾ ਹੁਣ ਜਿਹੜੇ ਇੱਕ ਆਸ਼ਮੇਗ ਘੋੜਾ ਛੱਡਿਆ ਸੀ ਨਾ ਮੋਦੀ ਨੇ ਜਾਂ ਅਰਮਤ ਸ਼ਾਹ ਨੇ ਵੀ ਜੰਮੂ ਕਸ਼ਮੀਰ ਚ ਵੀ ਸੀਆਈਏ ਦਾਤਾ ਸ਼ਹੀਨ ਬਾਗ ਦੇ ਲੋਕ ਕੁੱਟ ਕੇ ਭਜਾਤੇ ਬਾਬਰੀ ਮਸਜਿਦ ਦਾ ਰੌਣਾ ਸੀਗਾ ਚਾਰ ਦਿਨ ਭਾਵ ਨਹੀਂ ਨਿਕਲਦੀ ਤੀ ਬਣਾ ਕੇ ਮੰਦਰ ਪਰੇ ਮਾਰਿਆ ਜਿੰਨੇ ਵੱਡੇ ਵੱਡੇ ਧੱਕੇ ਸੀ ਐਦਾਂ ਹੀ ਬਿਨਾਂ ਹੀ ਕਿਸੇ ਗੱਲ ਨੂੰ ਇਹਨਾਂ ਦਾ ਖਾਜ ਵੀ ਨਹੀਂ ਹੋਇਆ ਬਿਨਾਂ ਕਰ ਕੀ ਨੰਗੇ ਤੇ ਹੁਣ ਇਹਨਾਂ ਨੂੰ ਆਇਆ ਸੀ ਵੀ 92 ਤੁਰੇ ਜਾਈਏ 92 ਤੁਰੇ ਜਾਈਏ ਤੇ ਹੁਣ ਆ ਫਾਰਮ ਦੇ ਜਿਹੜੇ ਵੱਡੇ ਮਿਲ ਸੀ ਇਹ ਲਿਆ ਕੇ ਬੇਸ ਕਰਤੇ ਪਰੇਕ ਸਿੱਖ ਤੋਂ ਇਹ ਖਾਲਸ ਭੂਮੀ ਆ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਓਟ ਆ ਜਿਨੇ ਉਹਨਾਂ ਦਾ ਭੱਜਿਆ ਜਾਂਦਾ ਜੇਤੂ ਥੋੜਾ ਗਰਜਰ ਤੋਂ ਫੜ ਕੇ ਭਗਾ ਕੇ ਧਰਤੀ ਤੇ ਸਿੱਟਿਆ ਉਹਨੇ ਅਸਟਾਨ ਅ ਰੀਅਲ ਹੋਲ ਡੈਨਿਫੀਅਟ ਟੁਡੇਸ ਕਿਉਂਕਿ ਵੀ ਅੰਡਰਸਟੈਂਡ ਦ ਕੰਸੀਕਵੈਂਸਸ ਆਫ ਵਟ ਦ ਗਵਰਨਮੈਂਟ ਇਜ਼ ਡੂਇੰਗ ਐਂਡ ਵੀ ਆਰ ਟ੍ਰਾਈਿੰਗ ਟੂ ਗਿਵ ਦਮ ਥੇਅਰ ਵੋਇਸ ਸਿੰਟੈਕਸ ਕਿਤੇ ਵੀ ਇੱਕ ਮੁੱਦੇ ਦੀ ਨਹੀਂ ਜੀ ਰਹੇ ਜਾਂਦੇ ਕਿਉਂਕਿ ਅਸੀਂ ਜ਼ਿੰਦਗੀ ਇੱਕ ਮੁੱਦੇ ਦੀ ਨਹੀਂ ਜੀਉਂਦੇ ਸੋ ਇਹ ਸਿੰਟੈਕਸ ਜਿਹੜਾ ਹੈ ਕਿ ਨਾ ਅਟਿਟਿਊਡ ਵਿੱਚ ਜਦੋਂ ਕਿ ਕਈ ਲੜਾਈਆਂ ਦੇ ਪੜਾਅ ਹੁੰਦੇ ਨੇ ਇਹ ਸਿੰਟੈਕਸ ਦੇ ਵਿੱਚ ਕਿਸਾਨੀ ਮੁੱਕੇ ਸਾਡੇ ਜਿਹੜੇ ਆ ਉਹ ਅੱਜ ਦੇ ਜਿਹੜੇ ਇੰਪੋਰਟੈਂਟ ਲੜਾਈ ਦਾ ਪਹਿਲੂ ਹੈ ਉਹ ਤੇਰੇ ਆ ਜਬ ਉਹ ਤਾਂ ਪਹਿਲਾਂ ਤੋਂexpective ਦੋਵੇਂ ਦੀ ਗੱਲ ਕਰਤੀ ਹੈ ਕਿ ਕਿਹੜੀ ਇਹ ਲੜਾਈ ਤਾਂ ਜੋ ਜਿਹੜੀ ਹੈ 1469 ਤੋਂ ਸ਼ੁਰੂ ਹੋਈ ਹੋਏ ਕਿਉਂਕਿ ਨਾਲ ਕਾਛਾ ਨਹੀਂ ਲੜਾਈ ਕੀਤੀ ਹੈ ਅਸੀਂ ਇਹਨਾਂ ਨੂੰ ਇਸੇ ਕਾਹੀ ਕਹਾ ਸਕਦੇ ਹਾਂ ਕਿ ਜੇ ਅਸੀਂ ਇਸ ਲੜਾਈ ਨੂੰ ਜਿਹੜੀ ਹੈ ਸਧਾਂਤਿਕ ਲੜਾਈ ਲੜਦੇ ਰਹੀਏ ਮੈਂ ਕਹੂੰਗੀ ਇਸ ਮੋਰਚੇ ਦਾ ਸਭ ਤੋਂ ਸੋਹਣਾ ਪਹਿਲੂ ਜਿਹੜਾ ਇਹ ਰਿਹਾ ਹੈ ਕਿ ਉਹਦੇ ਵਿੱਚ ਸੰਗਤ ਦਾ ਜਿਹੜਾ ਹੈ ਉਹ ਦਰਦ ਵਾਰਿਆ ਹੈ ਜਿਹੜੀਆਂ ਲੀਡਰਸ਼ਿਪਾਂ ਦੇ ਸਾਹਮਣੇ ਪਹਿਲਾਂ ਤੋਂ ਫੇਰ ਕੀਤਾ ਹੈ ਯੰਗ ਲੀਡਰਸ਼ਿਪ ਆ ਨਹੀਂ ਸਾਨੂੰ ਜਿਹੜਾ ਨੈਰੇਟਿਵ ਸੀ ਪੰਜਾਬ ਦਾ ਚਾਹੇ ਉਹੁੱਬੇ ਪੱਕੀ ਸੀ ਚਾਹੇ ਉਹ ਸੱਚੇ ਪੱਕੀ ਸੀ ਚਾਹੇ ਕਿਸਾਰੀ ਹੁੰਨੀ ਨਾ ਸੀ ਪਰ ਅੱਜ ਸੰਗਤ ਤੇ ਜੋਰ ਨੇ ਉਹਨਾਂ ਨੂੰ ਜਿਹੜਾ ਹੈ ਫੈਸਲੇ ਲੈਣ ਲਈ ਮਜਬੂਰ ਕਰ ਦਿੱਤਾ ਜਿਹੜੀ ਲੀਡਰਸ਼ਿਪ ਸ਼ਾਇਦ ਸਾਨੂੰ ਜਿੱਥੇ ਰੁਕਦੇ ਉੱਥੇ ਹੀ ਬਿਠਾ ਕੇ ਚੱਲ ਜਾਂਦੀ ਪਰ ਜਿਹੜੀ ਸੰਗਤ ਹੈ ਉਹ ਉਥੋਂ ਸਿੱਧੂ ਬਾਰਡਰ ਤੱਕ ਜਿੱਥੇ ਕਿਸੇ ਵਾਰ ਸਾਡੇ ਪਾਪਾ ਬਗੈਰ ਸਿੰਘ ਨੇ ਜਾ ਕੇ ਦਿੱਲੀ ਘੇਰੀ ਸੀ ਉਹ ਤੋਂ ਤੱਕ ਅੱਜ ਉਸੇ ਪੈਟਰਨ ਦੇ ਸ사가 ਇਤਿਹਾਸ ਕਰਾਇਆ ਜਾ ਰਿਹਾ ਹੈ ਮੈਂ ਕਹੂੰਗੀ ਕਿ ਇਤਿਹਾਸ ਕਰਾਇਏ ਜਾਂਦੇ ਨੇ ਤੇ ਅਸੀਂ ਅੱਜ ਇਤਿਹਾਸ ਦਾ ਹਿੱਸਾ ਬਣ ਰਹੇ ਹਾਂ ਤੇ ਸੰਗਤ ਨੂੰ ਇਹੀ ਅਪੀਲ ਹੈ ਕਿ ਆਪਣੇ ਉਸ ਇਤਿਹਾਸ ਤੋਂ ਪ੍ਰੇਰਣਾ ਲਓ ਅਸੀਂ ਹਮੇਸ਼ਾ ਜ਼ੁਲਮ ਦੇ ਖਿਲਾਫ ਲੜੇ ਹਮੁੰਦੇ ਖਿਲਾਫ ਖੜੇ ਅੱਜ ਅਸੀਂ ਉੱਥੇ ਮੌਜੂਦ ਸ਼ਾਮਲ ਨਹੀਂ ਹੋ ਸਕਦੇ ਪਰ ਜਿੱਥੇ ਵੀ ਤੁਸੀਂ ਬੈਠੇ ਹੋ ਜੇ ਕਿਸੇ ਜਰੀਏ ਦੇ ਨਾਲ ਤੁਸੀਂ ਹੋਵੋ ਤੇ ਜਿਹੜੀ ਆਪਣੀ ਸ਼ਮੂਲੀਅਤ ਪਾ ਸਕਦੇ ਹੋ 30 years ago, my grandfather and many other Sikhs were protesting against our genocide outside this very same building. And today we are fighting for the exact same thing for India to leave us alone. India hates minorities. Just last year, I was in Punjab fighting against the CAA and NRC bills. And now we're here fighting against the genocide that India has relentlessly been committing on our people. This is a global struggle. We are on indigenous land that is also re fighting against the repressive American regime. We're fighting injustices not just in our home, but over here with how Silicon Valley threatens to silence us and commit genocide on our people. India hates minorities. India hates Dalits. India hates Sikhs. India hates Muslims india hates Adivasis, so why should we stand with a regime why should we stand with our oppressor why should we stand with our murderer our ancestors live in us and it is our duty to fight and it is our duty to win so i hope now that our youth is inspired i feel i personally feel betrayed that i have to fight for the things that my ancestors have been fighting for since guru nanak but also I would like to remind us that this was the week that our child sahid jade attained Shahidi. We're fight we our fight has been ongoing. Our fight has begun since the day Narnik Sahib started Sikhi. So all I say is we keep fighting what we have to fight. And we will fight until we win. Ke khaan, so ਬਾਣ ਪਹਿਲਾਂ ਨਹੀਂ ਲੱਗਾ ਬਾਣ ਪਹਿਲਾਂ ਵੀ ਮਾਰੇ ਆ ਚਾਹੇ ਉਹ 84 ਦਾ ਸੀ ਚਾਹੇ ਉਸ ਤੋਂ ਬਾਅਦ ਕਿਸੇ ਹੋਰ ਰੂਪ ਦੇ ਵਿੱਚ ਸੀ ਪਰ ਹੁਣ ਸਰਕਾਰ ਨੂੰ ਲੱਗਿਆ ਕਿ ਇਸ ਵੇਲੇ ਬਾਣ ਉਹ ਮਾਰੋ ਜਿੱਥੇ ਇਹਨਾਂ ਦੀ ਲੀਡਰਸ਼ਿਪ ਕੋਈ ਨਹੀਂ ਹੈਗੀ ਜਿੱਥੇ ਟਿੰਡੇ ਟਿੰਡੇ ਲੱਗਦੇ ਸੀ ਜਿੱਥੇ ਸਰਕਾਰ ਨੂੰ ਅੰਜ ਲੱਗਿਆ ਕਿ ਜਿਵੇਂ ਇਹਨਾਂ ਦਾ ਯੂਥ ਜਿਹੜਾ ਆ ਉਹ ਗਲਤ ਪਾਸੇ ਤੁਰ ਪਿਆ ਸੀ ਤੇ ਸਾਥ ਇਸ ਵੇਲੇ ਬਾਣ ਮਾਰਿਆ ਜਿਹੜਾ ਕਾਮਯਾਬ ਹੋਵੇਗਾ ਪਰ ਉੱਪਰ ਵਾਲਾ ਬਿਆਨ ਤੇ ਆ ਉੱਪਰ ਵਾਲਾ ਬਿਆਨ ਤੇ ਆ ਉਹਦੀ ਕਲਾ ਬਿਆਨ ਤੇ ਆ ਉਹਦੇ ਕੰਮ ਕਰਨ ਦਾ ਤਰੀਕਾ ਬਿਆਨ ਤੇ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਅੱਜ ਮੇਰੇ ਖਲ 80% ਬੰਦਿਆਂ ਨੂੰ ਇਹ ਦੀ ਪਤਾ ਹੋਣਾ ਕਿ ਇਹ ਲੀਡਰਸ਼ਿਪ ਕਿਹੜੀ ਐ ਸਮੋਸੇ ਦੀ ਤੇ ਸੱਚੀ ਪੁੱਛ ਕੇ ਜਾਣਿਓ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਦਾ ਪਤਾ ਹੈ ਕਿ ਇਹ ਲੀਡਰਸ਼ਿਪ ਸਿਰਫ ਕਾਲਪੁਰਖ ਨੇ ਆਪਣੇ ਹੱਥ ਵਿੱਚ ਲਈ ਹੋਈ ਹੈ ਇੱਕ-ਇੱਕੋ ਕਿੱਥੇ ਬਿਆਨ ਕਰਾਂ ਮੈਂ ਇਹ ਅਜੇ ਤੱਕ ਜਿੱਤ ਦਾ ਝੰਡਾ ਭਾਵੇਂ ਨਹੀਂ ਗੱਡਿਆ ਗਿਆ ਪਰ ਕਈ ਜਿੱਤਾਂ ਸਾਡੀ ਝੋਲੀ ਪਾ ਗਿਆ ਆਲਰੇਡੀ ਸਾਨੂੰ ਭਾਈਚਾਰਾ ਬਖ ਦਿੱਤਾ ਸਾਨੂੰ ਇਸ ਮੋਰਚੇ ਨੇ ਇੱਕ ਦੂਜੇ ਦੇ ਲਾਗੇ ਲਿਆਂਦਾ ਦੁਨੀਆ ਦੀ ਕੋਈ ਸੰਸਥਾ ਕੋਈ ਗੁਰਦੁਆਰਾ ਸਾਹਿਬ ਕੋਈ ਸਿੱਖ ਇਸ ਤਰ੍ਹਾਂ ਦਾ ਨਹੀਂ ਜਿਹੜਾ ਕਿਸੇ ਨਾ ਕਿਸੇ ਰੂਪ ਵਿੱਚ ਇਸ ਵਿੱਚ ਹਿੱਸਾ ਨਾ ਪਾ ਰਿਹਾ ਹੋਵੇ ਇਸੇ ਲੜੀ ਵਿੱਚ ਛੋਟਾ ਜਿਹਾ ਰੋਲ ਸਿੱਖ ਪੰਚਾਇਤ ਫਰੀ ਬੋਰਡ 6 ਫੋਰ ਹਮੈਨਿਟੀ ਗਰੁੱਪ ਇੱਥੇ ਦੀਆਂ ਲੋਕਲ ਸੰਗਠਨਾਂ ਨੇ ਵੀ ਆਪਣਾ ਹਿੱਸਾ ਜੋ ਆਉਂਦਾ ਸੀ ਕੀਤਾ ਸਾਡੇ ਉੱਥੇ ਵਲੰਟੀਅਰਾਂ ਨੇ ਜਾ ਕੇ ਦੇਖਿਆ ਕਿ ਭੋਜਨ ਦੀ ਕੋਈ ਕਮੀ ਨਹੀਂ ਲੰਗਰ ਦੀ ਕੋਈ ਕਮੀ ਨਹੀਂ ਰਹਿਣ ਬਸੇਰਿਆਂ ਦਾ ਇੰਤਜ਼ਾਮ ਵੀ ਹੋ ਰਿਹਾ ਜਦੋਂ ਉਹਨਾਂ ਨੇ ਪਤਾ ਕੀਤਾ ਕਿ ਟਾਇਲਟਸ ਦੀ ਬੜੀ ਜਿਹੜੀ ਕਿਲਕ ਸੀਗੀ ਉਸ ਦੀ ਸੇਵਾ ਲਈ ਜਿਹੜੀਆਂ 200 ਦੇ ਕਰੀਬ ਟਾਇਲਟਸ ਉੱਥੇ ਜਿਹੜੀਆਂ ਲਗਾਈਆਂ ਜਾ ਰਹੀਆਂ ਫਿਰ ਅਸੀਂ ਤਿੰਨ ਸਟੇਟਾਂ ਦੀਆਂ ਆਰਗੇਨਾਈਜੇਸ਼ਨ ਮਿਸ਼ੀਗਨ, ਵਾਸ਼ਿੰਗਟਨ ਤੇ ਕੈਲੀਫੋਰਨੀਆ ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਟ੍ਰਿਕਰੀ ਬਾਰਡਰ ਤੇ 500 ਬੰਦੇ ਲਈ ਇੱਕ ਟੈਂਟ ਲਗਾ ਰਹੇ ਹਾਂ ਜਿਹਦੇ ਵਿੱਚ 10 ਡਾਕਟਰ, 10 ਨਰਸਾਂ, ਖਾਣ-ਪੀਣ ਦਾ ਪ੍ਰਬੰਧ ਤੇ ਹੋਰ ਸਾਰੀਆਂ ਸਹੂਲਤਾਂ ਹੋਣਗੀਆਂ ਤਾਂ ਕਿ ਜਿਹੜੇ ਬਜ਼ੁਰਗ ਸਾਡੇ ਉੱਥੇ ਬੈਠੇ ਆ ਉਹਨਾਂ ਨੂੰ ਕੋਈ ਚੰਗੀ ਨਾ ਆਵੇ। ਮੈਂ ਕੱਲ੍ਹ ਉੱਥੇ ਗਾਜ਼ੀਪੁਰ ਬਾਰਡਰ ਤੇ ਜਿਹੜਾ ਖੈਰਾ ਸਾਹਿਬ ਨੇ ਉਹਨਾਂ ਨਾਲ ਗੱਲ ਕਰਦਾ ਸੀ ਮੈਂ ਕਿਹਾ ਖੈਰਾ ਸਾਹਿਬ ਦੱਸੋ ਕੀ ਚਾਹੀਦਾ ਕਹਿੰਦੇ ਆ ਕਾਲ ਕਰਨੀ ਨਾ ਛੱਡਿਓ ਜਿੰਨਾ ਚਿਰ ਸਰੀਰ ਦੇ ਵਿੱਚ ਖੂਨ ਚੱਲਦਾ ਹੈ ਜਿੰਨਾ ਚਿਰ ਸਾਹ ਚੱਲਦੇ ਆ ਜਿੰਨਾ ਚਿਰ ਸਾਡੀਆਂ ਬੈਂਕਾਂ ਦੇ ਵਿੱਚ ਪੈਸੇ ਹੈਗੇ ਆ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਰ ਆ ਤੁਹਾਡੇ ਬਾਹਰ ਕੀਤੇ ਹੋਏ ਇਕੱਠ ਤੁਹਾਡੀਆਂ ਕੀਤੀਆਂ ਹੋਈਆਂ ਕਾਲਾਂ ਤੁਹਾਡਾ ਬਾਰ ਬਾਰ ਇਹ ਕਹਿਣਾ ਕਿ ਦੱਸੋ ਅਸੀਂ ਕੀ ਕਰੀਏ ਇਹ ਸਾਨੂੰ ਹੌਸਲਾ ਬੁਝਾਈ ਕਰਦੀਆਂ ਨੇ ਕੋਈ ਕਿੰਤੂ ਪ੍ਰੰਥੂ ਜਨਾ ਪਾਇਓ ਜੀ ਕੱਟ ਕਰਦੇ ਨੇ ਅੰਬੈਸੀ ਬੰਦ ਪਈ ਆ ਉਹ ਸਾਹਮਣੇ ਦੇਖਦੇ ਸੀ ਹੁਣ ਬਾਹਰ ਨਿਕਲ ਕੇ ਤੁਸੀਂ ਦਿੱਲੀ ਦੀ ਹਿੱਕ ਚ ਬੱਜੇ ਆ ਉੱਥੇ ਜਾ ਕੇ ਉੱਥੇ ਟਿੱਕਰੀ ਬਾਰਡਰ ਤੇ ਵੀ ਕੋਈ ਅੰਬੈਸਡਰ ਨਹੀਂ ਬੈਠਾ ਇੱਥੇ ਵੀ ਤੁਸੀਂ ਦਿੱਲੀ ਦੀ ਹਿੱਕ ਦੇ ਉੱਤੇ ਵੱਜਿਓ ਆ ਜਾ ਕੇ ਇਹ ਅਫਸਾਇਆ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਬਲਰਾਮ ਇੰਨਾ ਸੌਖਾ ਨਹੀਂਗਾ ਪੀਜ਼ਾ ਦੀਆਂ ਫੋਟੋਆਂ ਦੇਖਿਆ ਕਰੋ ਇੱਕ ਰਾਤ ਬਾਹਰ ਲੈ ਕੇ ਦੇਖੀਏ ਫਿਰ ਪਤਾ ਲੱਗਦਾ ਆ ਨੌਜਵਾਨ ਬੈਠੇ ਆ ਮੈਨੂੰ ਇੰਨੀ ਖੁਸ਼ੀ ਹੋਈ ਆ ਕਿ ਜਿਹੜਾ ਕਹਿੰਦੇ ਸੀ ਪੰਜਾਬ ਚ ਯੂਥ ਕੁਛ ਨਹੀਂ ਕਰ ਰਿਹਾ ਜਿੰਨਾ ਯੋਗਦਾਨ ਇਸ ਦੇ ਵਿੱਚ ਯੂਥ ਨੇ ਪਾਇਆ ਮੈਂ ਕਹਿੰਦਾ ਰੱਬ ਕਿਰਪਾ ਕਰੇ ਇਹਨਾਂ ਦੇ ਸਿਰ ਤੇ ਆ ਦਸਤਾਰਾਂ ਸੋਹਣੀਆਂ ਸਜਦੀਆਂ ਇਹ ਚੜ੍ਹਦੀ ਕਲਾ ਚ ਰਹਿਣ ਤੇ ਇਹ ਮੋਰਚੇ ਦੀ ਜਿਹੜੀ ਆ ਕਾਮਯਾਬੀ ਬਹੁਤ ਸੇੰਤੀ ਸਾਡੀ ਝੋਲੀ ਵਿੱਚ ਪਵੇਗੀ ਸਿੱਖ ਪੰਚਾਇਤ ਵੱਲੋਂ ਸਿੱਖ ਫਰਮਾਨੀਟੀ ਵੱਲੋਂ ਗੁਰਦਵਾਰਾ ਸਾਹਿਬ 프리 ਮੋਟ ਵੱਲੋਂ ਅਸੀਂ ਹਾਜ਼ਰ ਹਾਂ ਜਿੱਥੇ ਉਹ ਕਹਿਣਗੇ ਅਸੀਂ ਸੇਵਾ ਕਰਨ ਲਈ ਹਾਜ਼ਰ ਹਾਂ ਪਰ ਆਹ ਜੋੜ ਮੇਲੇ ਆ ਕੱਕਰਤਾ ਆ ਭਾਈਚਾਰਾ ਬਰਕਰਾਰ ਰੱਖਿਓ ਸਾਡਾ ਕਿਰਪਾ ਕਰਨਗੇ ਕੋਦਰ ਦੂਰ ਨਹੀਂਗਾ ਇਹ ਤਿੰਨ ਬੁੱਲ ਤਾਂ ਕੀ ਪਾ ਬਿਆਸ ਲੈਣਗੇ ਲੜ ਕੇ ਜਿਹੜਾ ਬੁੱਲ ਕਾਉਂਗੇ ਉਹ ਕਾਸ ਕਰਾ ਸਕਦੇ ਨੇ ਇੰਨੀ ਸ਼ਕਤੀ ਹੈ ਸਾਡੀ ਕੌਮ ਦੇ ਵਿੱਚ ਬੋਲੇ ਇਨਸਾਨ ਹਾਂ ਆਹ ਲਿਆ ਤਾਰੇ ਕਿ ਲਾਈ ਨਭਾਉਣਾ ਹੈ ਔਰ ਅਸੀਂ ਇਹ ਸੰਗਾਈ ਚ ਜਿੱਤ ਕੇ ਬਾਹਰ ਆਉਣ ਸਾਡੇ ਕੋਲ ਹੋਰ ਕੋਈ ਵੀ ਚਾਰਾ ਨਹੀਂ ਹੈ ਇਹ ਸਾਡੀ ਜ਼ਮੀਨਾਂ ਦਾ ਮਸਲਾ ਨਹੀਂ ਇਹ ਸਾਡੀ ਜ਼ਮੀਨ ਦਾ ਮਸਲਾ ਹੈ ਇਹ ਸਾਡੀ ਇੱਜ਼ਤ ਦਾ ਮਸਲਾ ਹੈ ਸਭ ਦੇ ਜ਼ੁਕਾਂ ਦੀ ਸਰਦੀ ਦਿੱਤੀ ਹੋਈ ਤਰਹ ਤੰਗ ਮਤਲਬ ਸੋ ਅਸੀਂ ਇਸ ਜਗ੍ਹਾ ਤੇ ਸਾਡੀ ਇੱਥੇ ਵੀ ਪੂਰੇ ਚਲ ਕੇ ਜਰੇ ਹੁਮਾਂਗੇ ਉਹ ਵੀ ਮਦਦ ਤੇ ਪੁੱਛਾ ਇਸ ਤੋਂ ਕਿਤੇ ਪੱਗ ਅਮਰੀਕਾ ਆਸਟ੍ਰੇਲੀਆ ਰਿਜ਼ਿਡੈਂਟ ਕੈਨੇਡਾ ਕੋ ਇਹ ਤਾਂ ਕਿਤੇ ਵੱਧ ਜ਼ਿੰਮੇਵਾਰਾਂ ਦੇ ਕੋਲ ਪਹੁੰਚਣਾ ਸੀ ਅਸੀਂ ਆਪਣੇ ਭੈਣਾ ਭਰਾਵਾਂ ਦੇ ਨਾਲ ਔਰ ਜੇਕਰ ਉਹਨਾਂ ਦੇ ਸਿਰ ਕਰਦੀ ਬਾਜੀ ਲੱਗੇਗੀ ਤਾਂ ਸੰਨ ਵੀ ਆਪਣਾ ਜਾਨ ਨੀ ਕੋਈ ਪਰਵਾਹ ਨਹੀਂ ਉਹਨਾਂ ਸ਼ਬਦ ਉੱਤਖਮਾ ਹੋ ਜਾਣਾ ਮੈਂ 1-2 ਮਿੰਟ ਲਾ ਕੇ ਤੁਹਾਡੇ ਨਾਲ ਗੱਲ ਸਾਂਝੀ ਕਰਾਂਗਾ ਕਿ ਸਾਡਾ ਬਾਹਰ ਬੈਠਿਆਂ ਦਾ ਕੀ ਫਰਕ ਹੈ ਇੱਕ ਤਾਂ ਅਸੀਂ ਜੋ ਉੱਥੇ ਸਿਚੁਏਸ਼ਨ ਹੈ ਰੋਜ਼ ਦੇ ਰੋਜ਼ ਉਹਦੇ ਤੇ ਨਿਗਰ ਰੱਖੀਏ ਜਿਹੜੇ ਲੋਕਲ ਲੋੜਾਂ ਨੇ ਕੋ ਜੋ ਵੀ ਲੋੜਾਂ ਨੇ ਅਸੀਂ ਉਹਨਾਂ ਨੂੰ ਪੂਰੇ ਕਰਨ ਦਾ ਪ੍ਰਬੰਧ ਕਰੀਏ ਦੂਸਰੀ ਗੱਲ ਜਿਵੇਂ ਕਿ ਪਹਿਲਾਂ ਵੀ ਸਟੇਜ 'ਤੇ ਹੋ ਰਹੀ ਗੱਲ ਦਾ ਜ਼ਿਕਰ ਹੋਇਆ ਕਿ ਦੁਸ਼ਮਣ ਬਾਤ ਕਰਿਆ ਨਾ ਹੋਵੇ ਜਿਸ ਤਰ੍ਹਾਂ ਦੀ ਸਿਚੁਏਸ਼ਨ ਉੱਥੇ ਬੜੀ ਹੋਈ ਹੈ ਸਾਡਾ ਦੁਸ਼ਮਣ ਕੋਈ ਵੀ ਚਾਲ ਚੱਲ ਸਕਦਾ ਹੈ ਸਭ ਤੋਂ ਪਹਿਲਾਂ ਜਿਹੜੇ ਕਿ ਉਸ ਖਿੱਤੇ ਦੇ ਵਿੱਚ ਬਣਾਈ ਦੇ ਬਦਲ ਨੂੰ ਡਰਾ ਰਹੇ ਨੇ ਜੇ ਤੁਸੀਂ ਨੋਟ ਕੀਤਾ ਹੋਵੇ ਕਿ ਕੱਲ ਗੋਲਡੀ ਬੋਲਕ ਨੇ ਆਪਣੇ ਪੌਂਦੇ ਨਾਲ ਪਰੀਸਿਵ ਸੰਧੀ ਕੀਤੀ ਇਸ ਤਰ੍ਹਾਂ ਦੀ ਇੱਕ ਗੱਲ ਦੂਸਰਾ ਪਿਛਲੇ 300 ਸਾਲ ਦੀ ਸਾਡੀ ਹਿਸਟਰੀ ਹੈ ਕਿ ਜਦੋਂ ਵੀ ਅਸੀਂ ਦੁਸ਼ਮਣ ਦੇ ਨਾਲ ਲੜ ਹਾਲਿਆ ਜਦੋਂ ਵੀ ਇਹੋ ਜਿਹੇ ਯਾਰਮ ਨੂੰ ਅਸੀਂ ਚੈਲੇਂਜ ਕੀਤਾ ਸਿੱਖ ਪਾਉਂਦੇ ਨਾਲ ਉਹਨਾਂ ਨੇ ਬਹੁਤ ਠਾਕਾ ਸ਼ਲੋਕ ਕੀਤਾ ਜਿਵੇਂ ਕਿ ਧੁਲ ਘਾਰਿਆਂ ਦੇ ਬੰਨੇ ਉਸ ਤੋਂ ਬਾਅਦ 1984 ਦੇ ਵੇਲੇ ਜੇ ਕਿਸ ਤਰ੍ਹਾਂ ਵੀ ਜਦੋਂ ਸਿਚੁਏਸ਼ਨ ਬਣਦੀ ਹੈ ਉਹ ਤੁੰਤ ਦੇ ਇੱਕ ਭਾਰੀ ਗੱਲ ਹੋਏਗੀ ਪਰ ਅਸੀਂ ਹਰ ਤਰ੍ਹਾਂ ਦੇ ਸਿਚੁਏਸ਼ਨ ਵਾਸਤੇ ਤਿਆਰ ਆ। ਕਿਤੇ ਅੱਗੇ ਅੱਜ ਇਹ ਗੱਲ ਕੀ ਜਾਂਦੀ ਆ। ਭਾਰਤੀ ਦਾ ਜਿਹੜਾ ਗੋਦੀ মিডিਆ ਆ ਉਹ ਵਾਰ-ਵਾਰ ਇਹ ਗੱਲ ਚੁੱਕਦਾ ਕਿ ਕਿਸਾਨੀ ਸੰਘਰਸ਼ ਦੇ ਵਿੱਚ ਇਹ ਖਾਲਸਾ ਕਿਉਂ ਵੱਡ ਗਿਆ? ਪਰ ਮੈਂ ਦੱਸਣਾ ਚਾਹਣਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਜਿਹੜਾ ਅਖੀਰਲਾ ਸਮਾਜੀ ਦੁਨਿਆਵੀ ਉਹ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਖੇਤੀ ਕੀਤੀ ਖਾਲਸਾ ਜੀ ਉਹਨਾਂ ਨੇ ਉਹਨਾਂ ਨੇ ਹੜ ਬਾਇਆ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਵੰਡ ਕੇ ਸ਼ਕੋ ਲੋ ਫਲਸਫਾ ਜਿਹੜਾ ਆ ਉਹ ਧੰਨ ਧੰਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾ ਸੱਚੇ ਪਾਤਸ਼ਾਹ ਨੇ ਸਾਨੂੰ ਦਰਸਾਇਆ ਤੇ ਅੱਜ ਇਸ ਅੰਬੈਸੀ ਦੇ ਮੋਰੇ ਜਿਹੜਾ ਲਾਲ ਝੰਡਾ ਝੁਲ ਰਿਹਾ ਮੈਂ ਗੋਦੀ ਸਰਕਾਰ ਨੂੰ ਤੇ ਇੰਡੀਅਨ ਕੌਂਸਲਰ ਨੂੰ ਦੱਸਣਾ ਚਾਹਣਾ ਤੇਰੇ ਲਾਲਾਂ ਦਾ ਖੂਨ ਜੇ ਡੁੱਲਦਾ ਨਾ ਸਿਰ ਸਿੱਖੀ ਦੇ ਤਖਤ ਨਾ ਤਾਜ ਰਹਿਦਾ ਤਾਲੇ ਟੁੱਟਦੇ ਨਾ ਗੁਲਾਮੀਆਂ ਦੇ ਤੇ ਦੇਸ਼ ਉਹ ਮਹੀ ਅੱਜ ਮਖਾਦ ਰੰਗਾ ਨੋਵਾ ਗੁਰੂ ਦੇ ਬਲੀਦਾਨ ਨਾਲ ਦਿੰਦਾ ਚੰਜੂ ਲੋਹੜ ਦਾ ਅੱਜ ਰਾਜ ਰੰਗਾ ਦਸਮ ਪਿਤਾ ਸਰਬੰਸ ਜੇ ਬਾਰ ਦਾ ਨਾ ਝੰਡਾ ਅਜੇ ਵੀ ਮੁਗਲਾਂ ਦਾ ਰਾਜ ਰੰਗਾ ਝੰਡਾ ਅਜੇ ਵੀ ਮੁਗਲਾਂ ਦਾ ਰਾਜ ਰੰਗਾ ਇੱਕ ਦੋ ਨਿਹਾਰ ਗੈਰ ਨੂੰ ਦੱਸ ਦੇਣਾ ਚਾਹਣਾ ਕਿ ਅੱਜ ਇੱਥੇ ਤਿਰੰਗਾ ਨਹੀਂ ਝੁਲਣਾ ਸੀ ਅੱਜ ਇੱਥੇ ਹੈਦਰੀ ਝੁਲਣਾ ਸੀ ਕਿਉਂ ਝੁਲਣਾ ਸੀ ਹਿੰਦੁਸਤਾਨ ਦੀਆਂ ਕੰਧਾਂ ਨੇ ਸੀ ਡੇਕ ਨੀਹਾ ਬੇਚਣਾ ਖੜ ਦੇ ਜੇ ਲਾਲ ਤੇਰੇ ਚਰਖਾ ਗਾਂਧੀ ਨੇ ਕਦੇ ਨਾ ਕੱਟਣਾ ਸੀ ਚਮਕਾਰ ਗੜੀ ਨਾ ਲੜ ਦੇ ਜੇ ਲਾਲ ਤੇਰੇ ਲਾਲ ਕਿਲੇ ਤੇ ਝੂਲਦਾ ਚੰਦ ਤਾਰਾ ਗੜ ਦਾ ਉਦੋਂ ਨਾ ਜੇਕਰ ਕੇਸਰੀ ਮਹਾਨ ਸਾਹਿਬਾ ਪਿਤਾ ਤੌਰ ਦਾ ਨਾ ਦਿੱਲੀ ਵੱਲ ਜੇਕਰ ਚੌਕ ਚਾਂਦਨੀ ਹੁੰਦਾ ਵੀਰਾਨ ਸਾਹਿਬਾ ਤਲ ਮੰਦਰਾਂ ਵਿੱਚ ਕਦੇ ਨਾ ਵੱਜਣੇ ਸੀ ਤਲ ਮੰਦਰਾਂ ਵਿੱਚ ਕਦੇ ਨਾ ਵੱਜਣੇ ਸੀ ਰਣਜੀਤ ਕਦੀ ਜੇ ਨਾ ਗੂੰਜ ਸੁਣਦੀ ਮਟ ਜਾਣਾ ਸੀ ਤੋਤੀਆਂ ਟੋਪੀਆਂ ਨੇ ਗਈ ਗਜਨੀ ਕੋਈ ਨਾ ਕੂੰਜ ਮੁਰਦੀ ਗਈ ਗਜਨੀ ਕੋਈ ਨਾ ਕੂੰਜ ਮੁਰਦੀ ਅਸੀਂ ਸਾਹਿਬ ਅਸੀਂ ਇਹ ਮੋਦੀ ਜਾਲਮ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਮੋਦੀ ਜਿੱਥੇ ਤੂੰ ਬੈਠਾ ਆ ਇੱਥੇ ਕਦੀ ਅਰੰਗਾ ਬੈਠਾ ਸੀ ਜਿੱਥੇ ਤੂੰ ਬੈਠਾ ਆ ਇੱਥੇ ਕਦੀ ਬਜੀਦੇ ਬੈਠੇ ਜੀ ਉਹ ਕਿੱਥੇ ਆ ਤੇ ਰਾਣਾ ਤੁਹਾਡਾ ਵੀ ਕੱਖ ਨਹੀਂ ਇਹ ਜਿਹੜੇ ਕਿਸਾਨ ਸੰਘਰਸ਼ ਕਰ ਰਹੇ ਆ ਵੀਰ ਅਸੀਂ ਕਿਸਾਨਾਂ ਦੇ ਪੁੱਤ ਹਾਂ ਜੇ ਮੈਂ ਚੋਲਾ ਪਾਇਆ ਆ ਇਹਦਾ ਮਤਲਬ ਇਹ ਥੜੀ ਮੈਂ ਕਿਸਾਨਾਂ ਦਾ ਪੁੱਤ ਨਹੀਂ ਖਾਲਸਾ ਜੀ ਕੋਈ ਮੈਡਲ ਕਿੱਥੋਂ ਦਾ ਆ ਕੋਈ ਮੈਡਲ ਕਿੱਥੋਂ ਦਾ ਆ ਪਰ ਇਹ ਪਾਣਾ ਮੈਡਲ ਗੁਰਨਾਨਕ ਸਾਹਿਬ ਜੀ ਦਾ ਆ ਇਹ ਜੁਗੋ ਜੁਗਾ ਟੱਲ ਪਾਣਾ ਅਸੀਂ ਕਿਸਾਨ ਦੇ ਨਾਲ ਖੜੇ ਆ ਕਿਸਾਨਾਂ ਦੇ ਹਰ ਇੱਕ ਸੰਘਰਸ਼ ਦੇ ਵਿੱਚ ਨਾਲ ਖੜੇ ਆ ਕਿ ਲੋਕੀ ਨਾ ਮੋਟਾ ਜੋੜ ਕੇ ਖੜੇ ਆ ਕਿ ਮੋਦੀ ਸਰਕਾਰ ਨੂੰ ਲਾੜਨ ਦਾ ਪਾਉਨੇ ਆ ਮੋਦੀ ਸਰਕਾਰ ਜਿੰਦਾਬਾਦ ਮੋਦੀ ਸਰਕਾਰ ਜਿੰਦਾਬਾਦ ਕਿਸਾਨਾਂ ਨੇ ਆਏ ਆ ਦੇਖ ਰਹੇ ਆਉਣੇ ਆ ਇੰਨਾ ਕੱਟ ਮੈਨੂੰ ਨਹੀਂ ਲੱਗਦਾ ਕਦੀ ਹੁੰਦਾ ਸੀਗਾ ਪਰ ਅੱਜ ਆਪ ਮਹਾਰੇ ਲੋਕ ਘਰਾਂ ਚੋਂ ਆਉਣੋਂ ਨਿਕਲਣੇ ਲੱਗ ਪਏ ਆ ਜੋ ਮੈਂ ਧੰਨਵਾਦ ਕਰਦਾ ਇਥੋਂ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਜਿਨ੍ਹਾਂ ਨੇ ਇੱਕ ਨੈਰੇਟਿਵ ਸੈਟ ਸਾਡਾ ਬਕੀਤਾ ਜਿਨ੍ਹਾਂ ਨੇ ਜੋਤ ਜਗਦੀ ਰੱਖੀ ਕਿ ਸਾਡੇ ਨਾਲ 84 'ਚ ਕੀ ਹੋਇਆ ਤੇ ਸਾਡੇ ਨਾਲ 47 ਤੋਂ ਕੀ ਹੋ ਰਿਹਾ ਵਾ ਜਦੋਂ ਇੱਥੇ ਆਇਆ ਇਹਨਾਂ ਵੀਰਾਂ ਨੂੰ ਵੇਖਿਆ ਇਹਨਾਂ ਦੇ ਦੁੱਖਾਂ ਪਏ ਕਿਉਂਕਿ ਮੈਨੂੰ ਵੀ ਨਹੀਂ ਸੀ ਪਤਾ 84 ਦਾ ਤੁਸੀਂ ਵੇਖੋ 85 ਦਾ ਮੇਰਾ ਵਰਤੇ ਦਾ 83 ਦਾ ਨਹੀਂ ਸੀ ਕਾ ਪਤਾ ਬੜੀ ਇਸ ਤਰ੍ਹਾਂ ਦੀ ਜਿਹੜੀ ਅਨਹੋਣੀ ਉਸ ਦੀ ਜਨਰੇਸ਼ਨ ਨਾਲ ਚੱਲ ਰਹੀ ਸੀਗੀ ਪਰ ਕੁਦਰਤ ਦਾ ਖੇਡ ਦੇਖੋ ਹਿੰਦੁਸਤਾਨ ਦਾ ਭਾਰਤ ਦਾ ਸਾਰਾ ਇਨਫਰਾਸਟ੍ਰਕਚਰ ਸਾਰਾ ਲੱਗਾ 40 ਸਾਲ ਤੋਂ ਕਿ ਸਾਡੀ ਸੋਚ ਨੂੰ ਗੁਰੂ ਨੂੰ ਕਿਵੇਂ ਕੱਢਣਾ ਸਾਡੇ ਸੋਚ ਨੂੰ ਸਾਡੇ ਇਤਿਹਾਸ ਨੂੰ ਕਿਵੇਂ ਕੱਢਣਾ ਪਰ ਮਹਾਰਾਜ ਨੇ ਐਸੀ ਕਲਾ ਵਰਤਾਈ ਸਿਰਫ 3 ਮਹੀਨਿਆਂ ਤੇ ਅਸਵਾਗਾ ਫਿਰ ਗਿਆ ਅਸੀਂ ਕਿਸਾਨੀ ਨਾਲ ਲੇਟੜਾ ਜੋ ਸੋਚ ਜੋ ਬਰਤਾਂਦੇ ਇਹਨਾਂ ਨੇ ਸਿਰ ਜਿਆ ਸਾਡੀ ਜਨਰੇਸ਼ਨ ਆ ਜੁਲਟ ਵੇਖਣ ਲੱਪੀ ਆ ਅਸੀਂ ਗਲਤ ਆਲਮ ਦੇ ਵਿੱਚ ਗੁਜ਼ਰ ਰਿਹਾ ਪੰਜਾਬ ਐਡਾ ਸਰਮੌਰ ਕੰਮ ਦੁਨੀਆ ਦੇ ਉੱਤੇ ਕਰ ਰਿਹਾ ਤਾਂ ਇਹ ਕੋਈ ਆਮ ਗੱਲ ਨਹੀਂ ਮੈਂ ਇਹਨੂੰ ਸੱਚੀ ਗੱਲ ਦੱਸਾਂ ਸਾਡਾ ਕਮਰਾ ਚ ਪਿਆ ਪੰਜਾਬ ਦਸਵੇਂ ਪਾਤਸ਼ਾਹ ਨੇ ਗੁੱਟ ਤੋਂ ਫੜ ਕੇ ਕੱਢ ਕੇ ਨੇ ਆ ਕੇ ਦਿੱਲੀ ਖੜਾ ਕੀਤਾ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਵੱਡ ਪ੍ਰਤਾਪ ਵਰਤਾਇਆ ਜਿਹਦੇ ਕਰਕੇ ਸਾਰਾ ਕੁਝ ਹੋਇਆ ਅੱਜ ਉੱਥੇ ਸਿੱਖ ਖੜਾ ਤੇ ਸਿੱਖਾ ਕਿ ਕਿਸੇ ਕੋ ਆਪਣੀ ਬੇਲਾ ਦੀ ਕਿਸਾਨੀ ਦੀ ਲੜਾਈ ਨਹੀਂ ਲੜ ਰਿਹਾ ਸਿੱਖ ਸਾਰੀ ਦੁਨੀਆ ਦੀ ਲੜਾਈ ਲੜ ਰਿਹਾ ਆਉਣ ਵਾਲੇ ਦਿਨਾਂ 'ਚ ਇਸ ਗੱਲ ਦਾ ਪਤਾ ਲੱਗੂਗਾ ਦੂਜੀ ਗੱਲ ਜਿਹੜੀ ਅਗਲੀ ਗੱਲ ਆ ਜਿਹਨੂੰ ਦੁਨੀਆ ਯਾਦ ਕਰੂਗੀ ਜੇ ਕਿਸੇ ਤਾਂ ਨੂੰ ਮੁਗਲ ਆਏ ਭੰਨੀ ਤੁਰੇ ਆਉਂਦੇ ਦੀ ਖਬਰਦਾਰਾ ਬਗਦਾਦ ਤੁਰੇ ਆਉਂਦਾ ਠੀਕਾ ਜ਼ਾਲਮਾਂ ਦੇ ਜ਼ੁਲਮ ਨਾਲ ਇਹਨਾਂ ਡੱਕਿਆ ਸਿੱਖ ਕੌਮ ਨੇ ਇਹ ਖਾਲਸੇ ਰੂਪ ਨੇ ਖਾਲਸੇ ਦੇ ਵਾਰ ਪ੍ਰਤਾਪ ਨੇ ਡੱਕਿਆ ਗੋਰੀ ਆਏ ईस्ट इंडिया ਕੰਪਨੀ ਸੌਰੀ 2 2 4 4 ਵੱਡੀਆਂ ਕੰਪਨੀ ਦਾ ਸ਼ੁਰੂ ਹੁੰਦੀ ਹੁੰਦੀ ਆ ਫਿਰ ਨੂੰ ਹਿੰਦੁਸਤਾਨ ਨੂੰ ਗੁਲਾਮ ਬਣਾ ਕੇ ਬੈਠੀ ਉਹਨੂੰ ਢਕਾਇਆ ਲੰਡਨ ਤੱਕ ਆ ਕੇ ਕਿੱਥੇ ਤੱਕ ਕਰਿਆ ਇਹਨੂੰ ਤੁਸੀਂ ਐ ਸਮਝੋ ਨਾ ਸਿਰਫ ਇਕੱਲੀ ਬਹਾਦਰੀ ਚ ਨਾ ਗਿਣਿਓ ਇਹਦੇ ਪਿੱਛੇ ਮਹਾਰਾ ਸੱਚੇ ਪਾਤਸ਼ਾਹ ਦੀ ਇੱਕ ਮਿਹਰ ਕੰਮ ਕਰਦੀ ਆ ਉਹ ਗੁਰੂ ਸਾਹਿਬ ਦੀ ਆਪਣੀ ਖੇਡ ਆਪਣੀ ਕਲਾ ਉਹਨਾਂ ਨੇ ਮਿਹਰ ਕਿਸੇ ਮਾਰਕੂਜੇ ਬੰਦੇ ਦੇ ਕਰਕੇ ਉਹ ਤੋਂ ਕੰਮ ਕਰਵਾ ਦੇਣਾ ਜਾਂ ਹਰੇਕ ਮਾਰਕੂਜੇ ਬੰਦੇ ਤੋਂ ਹੀ ਕਰਾ ਦੇਣਾ ਜਾਂ ਕੋਈ ਕਿੱਡਾ ਹੀ ਨਿਰਾਸ਼ਾ ਦੇ ਵਿੱਚ ਜੀਂਦਾ ਵਾ ਉਹ ਤੋਂ ਵੀ ਕੰਮ ਕਰਾ ਦੇਣਾ ਇਹ ਮਾਰਾ ਸੱਚੇ ਪਾਤਸ਼ਾਹ ਨੇ ਦੁਨੀਆ ਤੇ ਵਗਣ ਲੱਗਿਆ ਕਾਰਪੋਰੇਟਰ ਦਾ ਜਿਹੜਾ ਕਾਤਲ ਹਾਲਾ ਉਹਨੂੰ ਸਿੱਖ ਕੌਮ ਦੇ ਸਿਰੇ ਸਿਰ ਆਇਆ ਤੇ ਸਿੱਖ ਕੌਮ ਨੇ ਦੁਨੀਆ ਦੇ ਵਿੱਚ ਆਪਣਾ ਨਾਮ ਦਰਜ ਕਰਾਤਾ ਦੁਨੀਆ ਤੇ ਜਿੱਦਣ ਗੱਲ ਚੱਲੂਗੀ ਵੀ ਦੁਨੀਆ ਤੇ ਖੇਤੀਬਾੜੀ ਦੀ ਸਰਮਾਇਅਦਾਰੀ ਹੋਣ ਲੱਗੀ ਸੀ ਤੇ ਸਾਰੇ ਨਾਲ ਪਹਿਲਾਂ ਨੂੰ ਕਿਹਨੇ ਡੱਕਿਆ ਸੀ ਇਸ ਬਾਜਾਂ ਵਾਲੇ ਦੀ ਕੌਮ ਨੇ ਇਹ ਆਪਣਾ ਫਰਜ ਬਣਦਾ ਹੈ اخلاقی ਫਰਜ ਵੀ ਹੈ ਤੇ ਸਾਡਾ ਵੈਸੇ ਵੀ ਫਰਜ ਹੈ ਕਿ ਅਸੀਂ ਜੋ ਸਾਡੇ ਜਿਹੜਾ ਦिल्‍ली ਦੇ ਬਾਹਰਾਂ ਦੇ ਉੱਤੇ ਲੜ ਰਹੇ ਨੇ ਉਹਨਾਂ ਦਾ ਸਾਥ ਦੇਈਏ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹੀ ਚੱਲੀਏ ਅਸੀਂ ਅੱਜ ਸਾਰੇ ਤੇ ਇੰਡੀਅਨ ਕੌਂਸਲਟ ਦੇ ਸਾਹਮਣੇ ਆਪਾਂ ਇਹ ਰੋਸ ਦਿਟਾਉਣ ਲਈ ਕਿ ਜਿੰਨਾ ਸਰਕਾਰਾਂ ਨੂੰ ਅਸੀਂ ਚੁਣ ਕੇ ਸਾਡੇ ਭੈਣ ਭਰਾਵਾਂ ਨੇ ਵੋਟਾਂ ਪਾ ਕੇ ਤੇ ਉੱਥੇ ਜ਼ਿਮੇਵਾਰੀ ਸੌਂਪੀ ਦੇਸ਼ ਦੀ ਉਹ ਕਿੰਨੀਆਂ ਅਕਰਤਕਣ ਨੇ ਉਹਨਾਂ ਨੇ ਅਕਰਤਕਣਾਂ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਇੱਥੋਂ ਤੱਕ ਕਿ ਸਾਡੇ ਗੁਰੂ ਸਾਹਿਬਾਨਾਂ ਦੀਆਂ ਗੁਰਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਾਰ ਪੁੱਤਰ ਸ਼ਹੀਦ ਕਰਾ ਦਿੱਤੇ ਇਹਨਾਂ ਦੀ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਜਾ ਕੇ ਸੀਸ ਵਾਰਿਆ ਇਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਉਹਨਾਂ ਨੇ ਇੱਕ ਰਤੀ ਜਨਮ ਨਹੀਂ ਸੋਚਿਆ ਕਿ ਜਿਸ ਪੰਜਾਬ ਦੀ ਧਰਤੀ ਤੋਂ ਖਾਲਸੇ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਸਾਡੀ ਅਜਮਤ ਨੂੰ ਬਚਾਉਣ ਵਾਸਤੇ ਅਸੀਂ ਉਹਨਾਂ ਦੀ ਹੀ ਰੋਟੀ ਨੂੰ ਹੱਥ ਪਾ ਰਹੇ ਹਾਂ ਹੁਣ ਮੈਂ ਬੈਂਟੀ ਜਰਾਂ ਦਾ ਸਾਡੇ ਇੱਥੇ ਸਰਦਾਰ ਹਰਪੀ ਸਿੰਘ ਜੀ ਸੰਧੂ ਜਿਨ੍ਹਾਂ ਵੱਲੋਂ ਇੱਕ ਹੋਰ ਕਾਰ ਡਿਸੀਜਨ ਇਹ ਕਿ ਸਾਨੂੰ ਬਾਹਰ ਬੈਠਿਆਂ ਨੂੰ ਸਾਡੇ ਸਰ ਜ਼ਿੰਮੇਵਾਰੀ ਲੱਗੀ ਸੀ ਕਿ ਇੱਥੋਂ ਦੇ ਲੋਕਲ ਅਫੀਸ਼ੀਅਲਸ ਨੂੰ ਰੀਚ ਆਊਟ ਕਰਕੇ ਜਿੰਨੀ ਵੀ ਉਹਨਾਂ ਵੱਲੋਂ ਨੈਤਰਾ ਲੈ ਕੇ ਸਪੋਰਟ ਕੀਤੀ ਕਰਵਾਈ ਜਾ ਸਕੇ ਉਹਨਾਂ ਵੱਲੋਂ ਸਟੇਟਮੈਂਟਾਂ ਲਈਆਂ ਜਾ ਸਕਣ ਉਹਦੇ ਵਿੱਚ ਇੱਕ ਕਾਫੀ ਅਹਿਮ ਜਿਹੜੀ ਸੇਵਾ ਦਾ ਭਾਜੀ ਹਰਪੀ ਸਿੰਘ ਸੰਧੂ ਉਹਨਾਂ ਨੇ ਕੀਤੀ ਆ ਮੈਂ ਬੇਨਤੀ ਕਰਾਂਗਾ ਉਹ ਇਹਨੇ ਬਾਰੇ ਡਿਟੇਲ ਦੇ ਵਿੱਚ ਸੰਗਤ ਨਾਲ ਆਪਣੇ ਪਛਾਣ ਸਾਂਝੇ ਕਰਨ ਕਾਂਗਰਸ ਫੋਕਸ which has over 50 members of parliament In Washington DC. Your voice was brought to the attention of the Indian government. When the American State Congressional Caucus co-chair Don Garamendi wrote a letter to the Indian government, it stated, in response to new agricultural laws, farmers gathered to peacefully protest and share their opposition, protecting agriculture and the small farmers heard most of this legislation should be a priority. And representing and hearing every voice is a standard of all societies should strive for. Furthermore, I, have, I was deeply concerned to learn the violent suppressions of these farmers have faced at the guidance of the Indian government. Having both served in Congress and spent my entire life working in agriculture, I understand how dedicated these issues can be. However, freedom to share dissent. ਫ੍ਰੈਂਚ ਦੀ ਗਵਰਨਮੈਂਟ ਨਾਨ ਵਾਇਲੈਂਟਲੀ ਰਮੇਨਸ ਅਫੀਸ਼ਲਸ ਕ੍ਰਿਟੀਕਲ ਆਫ ਆਲ ਮੀਨਿੰਗ ਇਹ ਕਿ ਪੁੱਛੀਏ ਗੱਲ ਦੀ ਆ ਕਿ ਜਿਹੜੇ ਸੰਮਸੇ ਕੇਵਲ ਫਿਗਰ ਮੰਗ ਰਹੇ ਜਾਂ ਸੀ ਕਿ ਅਸੀਂ ਹੋਣਾ ਹੋ ਗਿਆ ਉਮਰਾਂ ਲੱਗ ਗਈਆਂ ਕਿ ਨੌਜਵਾਨ ਜਿਹੜੇ ਆ ਸਾਡੇ ਵਾਲੀ ਜਗਾ ਆ ਕੇ ਆਉਣ ਨੇ ਪਰ ਇੱਕ ਕਲਾ ਵਰਤੀ ਕਲਾ ਵਰਤੀ ਮੈਂ ਕਿਦੋਂ ਫਾਟੜ ਦੇ ਪੁਲ ਦੇ ਚੱਕੇ ਆ ਤੋੜੇ ਆ ਜਦੋਂ ਪੁਲਿਸ ਦੀ ਗੱਲ ਕੇ ਜੋਸ਼ਵੰਨਾ ਨੇ ਤੇ ਬੜਾ ਵੱਲੇ ਜੋਸ਼ ਹੁੰਦਾ ਸੀ ਤੇ ਇਵੇਂ ਹੁਣ ਜਿਹੜਾ ਝੂਪੀ ਦੇ ਵਿੱਚ ਮੋਰੇ ਝੂਪੀ ਦੀ ਪੁਲਿਸ ਨੇ ਜੋ ਸਿੱਖਾਂ ਦੇ ਨਾਲ ਫਤਿਹ ਨਾਲ ਧੱਕਾ ਕੀਤਾ ਸੀ ਕੋਈ ਗੁਰੂ ਸਾਹਿਬ ਜਿਹੜੇ ਨੂੰ ਕੰਮ ਕਰਾਉਣਾ ਉਹਦੇ ਉੱਤੇ ਉਹਨਾਂ ਦਾ ਹੱਥ ਹੁੰਦਾ ਆ ਨੀ ਤੈਨੂੰ ਦੱਸਾਂਗੇ ਸਰਕਾਰੇ ਨੀ ਪੰਜਾਬ ਨਾ ਮੱਥਾ ਲਾਉਣੀ ਏ ਨੀ ਤੈਨੂੰ ਦੱਸਾਂਗੇ ਸਰਕਾਰੇ ਨੀ ਮਤਾ ਪਾ ਦੀ ਫਾਚਾ ਨੀ ਜੋ ਇੱਕ ਜਿਹੜਾ ਬਹੁਤ ਵੱਧ ਪਿਆਣਾ ਇਸ ਆ ਟਾਈਮ ਹੋ ਗਿਆ ਉਹਨੂੰ ਤੇ ਕੇਸ ਫਾਇਰ ਹੋਇਆ ਅੱਛਾ ਅੱਛਾ ਤੇ ਹੱਥ ਅੱਛਾ ਵੀ ਸੰਗੀ ਤੇ ਦੂਜੇ ਫਾਕੇ ਸਾਡੀ ਪੈ